ਆ ਨਾ ਰਾਈਡ ਨਾ ਚੱਕਿਓ ਕਦੀ ਵੀ ਇਹਨਾਂ ਦੀ।
Why you taking video of me?
ਥੱਲੇ ਥੱਲੇ।
What do you wanna do?
ਆ ਵਾ, ਇਹਨਾਂ ਦੀ ਰਾਈਡ ਨਾ ਚੱਕਿਓ ਕਦੀ।
Don't take me a video.
ਥੱਲੇ ਹੋ ਜਾ, ਮੈਂ ਪਿਆਰ ਨਾਲ ਕਹੀ ਜਾਂਦਾ।
Give me my money, guy. Give me my money. Give me my money.
ਥੱਲੇ ਦੇ ਦੇ ਫਿਰ।
Give me my money.
ਐਵੇਂ ਬਕਵਾਸ।
Take it.
ਪਿੱਛੇ ਪਿੱਛੇ ਹੋ, ਪਿੱਛੇ ਹੋ।
Give me my money. You are
ਵੀਰੇ, ਕੱਲ ਰਾਤ ਨਾ ਮੈਂ ਆਪਣਾ ਖਰੜ ਬੱਗੋ ਮਾਜਰਾ ਤੋਂ ਰਾਈਡ ਚੱਕੀ ਸੀ। ਰਾਈਡ ਚੱਕ ਕੇ ਦਰਪਨ ਸਿਟੀ ਜਾਣਾ ਸੀ। ਮਤਲਬ ਕਿ Nigro ਦੋ ਲੜਕੀਆਂ ਸੀਗੀਆਂ ਜੋ ਇੱਥੋਂ Nigeria ਤੋਂ ਆਈਆਂ, ਤੇ ਅਸੀਂ ਜਦੋਂ ਵੀ ਮੈਂ ਉੱਥੇ ਜਾ ਕੇ ਪਹੁੰਚਿਆ ਤੇ 100 ਤਕਰੀਬਨ 90 ਕੁ ਦੇ ਕੋਲੇ ਬਿੱਲ ਬਣਿਆ, ਤੇ ਮੈਨੂੰ 100 ਰੁਪਇਆ ਦੇ ਕੇ ਕਹਿੰਦੀਆਂ ਵੀ 90 ਰੁਪਏ ਵੀ I have no money ਹੋਰ। ਮੈਂ ਕਿਹਾ, ਮੈਮ, 90 ਰੁਪਏ ਟੂ ਮੱਚ, ਵੀ ਮੈਂ 90 ਰੁਪਏ ਨਹੀਂ ਤੁਹਾਨੂੰ ਛੱਡ ਸਕਦਾ। ਤੇ ਮੈਨੂੰ 100 ਰੁਪਏ ਦੇ ਕੇ ਕਹਿੰਦੀਆਂ 10 ਰੁਪਏ ਮੇਰੇ ਵਾਪਸ ਕਰ। ਮੈਂ ਕਿਹਾ, ਮੈਮ, ਤੁਸੀਂ ਮੇਰੇ ਤੋਂ ਆਨਲਾਈਨ ਲੈ ਲਓ, ਵੀ ਮੇਰੇ ਕੋਲ 10 ਰੁਪਏ ਕੈਸ਼ ਹੈ ਨਹੀਂ ਗੇ। ਕਹਿੰਦੀ, ਨਹੀਂ ਨਹੀਂ, ਮੈਨੂੰ ਕੈਸ਼ ਹੀ ਚਾਹੀਦੇ ਆ। ਮਤਲਬ ਕਿ ਮੇਰੇ ਨਾਲ ਬਹੁਤ ਕਿੰਨਾ ਟਾਈਮ ਗੱਡੀ 'ਚ ਬੈਠੀ, ਮੇਰੇ ਅੱਗੇ ਵੀ ਰਾਈਡ ਬੁੱਕ ਹੋ ਗਈ ਸੀ, ਮੈਂ Chandigarh ਜਾਣਾ ਸੀ। ਕਹਿੰਦੀ, ਨਹੀਂ, ਹੁਣ 10 ਰੁਪਏ ਦੇ। ਤੇ ਮਤਲਬ ਕਿ ਮੈਨੂੰ ਕਹਿੰਦੀ ਜਾਣ ਕੇ ਵੀ ਤੈਨੂੰ ਮੈਂ ਕੰਪਲੇਂਟ ਕਰਾਂਗੀ ਵੀ ਤੂੰ ਸਾਨੂੰ ਟੱਚ ਕਰਦਾ। ਮੈਂ ਜਾਣ ਕੇ ਵੀ Ubber ਤੇ ਅਸੀਂ ਕੰਪਲੇਂਟ, ਮੈਂ ਨਾਲ ਹੀ ਵੀਡੀਓ ਬਣਾਉਣ ਲੱਗਾ ਤੇ ਉਹ ਅਗਰੈਸਿਵ ਹੋ ਗਈਆਂ ਤੇ ਮੈਂ ਧੱਕਾ ਮੁੱਕੀ ਕੀਤੀ। ਮੈਂ ਗੱਡੀ 'ਚੋਂ ਬਾਹਰ ਆਇਆ, ਉਹ ਤੁਹਾਨੂੰ ਮੈਂ ਵੀਡੀਓ ਵੀ ਦੇਤੀ ਸਾਰਾ ਤੁਹਾਨੂੰ ਜੋ ਮੈਂ ਬਣਾਇਆ ਸੀ। ਤੇ ਮੇਰੇ ਗੱਡੀ 'ਚ ਆ ਕੇ ਉਹਨਾਂ ਨੇ ਮੈਨੂੰ ਧੱਕਾ ਮੁੱਕੀ ਮਾਰੀ। ਮੈਂ ਉਹਨਾਂ ਨੂੰ ਪਿੱਛੇ ਕਰਾਂ, ਦੂਰ ਹੋਵੇ ਮੇਰੇ ਤੋਂ, ਦੂਰ ਹੋ। ਉਹ ਮੇਰੇ ਨਾਲ ਜਾਣ ਕੇ ਮੇਰੇ ਨਾਲ ਲੱਗਣ ਵੀ ਅਸੀਂ ਕੰਪਲੇਂਟ ਕਰਾਂਗੇ, ਤੂੰ ਸਾਨੂੰ ਟੱਚ ਕੀਤਾ। ਉਹਨਾਂ ਨੇ ਮੇਰਾ ਫੋਨ ਵੀ ਦੇਖੋ ਸਾਰਾ ਨਵਾਂ ਫੋਨ, ਸਾਰੀ ਡਿਸਪਲੇ ਤੋੜਤੀ ਆ, ਦੇਖੋ ਜੀ ਫੋਨ ਦੀ।
ਮੈਂ ਕੈਮਰਾ ਨੂੰ।
ਨਾ ਵੀਰੇ ਪੈਸੇ ਦਿੰਦੇ ਆ, ਠੀਕ ਆ, ਨਾ ਮੋੜਦੇ ਨਾ ਜਾਣ।